ਹੋਏ ਐਸੇ ਕੁਝ ਭਗਤ, ਉਹਨਾਂ ਦੀ ਰੁਚੀ ਨਹੀਂ ਸੀ ਜਾਣਨ ਦੀ, ਨਹੀਂ ਜਾਣਨਾ। ਸ਼ਾਇਦ ਥੋੜੀ ਗੱਲ ਸਮਝ ਦੇ ਚ ਵੀ ਆ ਗਈ ਹੋਣੀ ਹੈ, ਜ਼ਿੰਦਗੀ ਛੋਟੀ ਹੈ ਤੇ ਜਾਣਨ ਨੂੰ ਤੇ ਬਹੁਤ ਕੁਝ ਹੈ, ਨਹੀਂ ਜਾਣਨਾ, ਬਸ ਜੁੜਨਾ, ਲੀਨ ਹੋਣਾ। ਇਸ ਤਰ੍ਹਾਂ ਦੇ ਲੋਕਾਂ ਦੇ ਅੰਦਰ ਜਜ਼ਬੇ ਪ੍ਰਧਾਨ ਸਨ, ਭਾਵਨਾਵਾਂ ਪ੍ਰਧਾਨ ਸਨ। ਦੂਸਰੇ ਜਿਨ੍ਹਾਂ ਨੂੰ ਗਿਆਨੀ ਆਖਿਆ ਗਿਆ, ਤਾਰਕਿਕ ਆਖਿਆ ਗਿਆ, ਦਾਰਸ਼ਨਿਕ ਚਿੰਤਕ ਆਖਿਆ ਗਿਆ, ਉਹਨਾਂ ਕੇ ਨਹੀਂ ਜਾਣਨਾ, ਜਾਣਨਾ। ਪਰ ਜਾਣ ਜਾਣ ਕੇ ਕਰੀਬਨ ਕਰੀਬਨ ਉਹ ਗਿਆਨੀ ਵੀ ਉੱਥੇ ਹੀ ਪਹੁੰਚੇ, ਨਹੀਂ ਜਾਣ ਸਕਦੇ, ਨਹੀਂ ਜਾਣ ਸਕਦੇ। ਜਿਤਨਾ ਜਾਣਦੇ ਹਾਂ, ਜਾਣਨ ਨੂੰ ਫਿਰ ਵੀ ਕੁਝ ਬਾਕੀ ਰਹਿ ਜਾਂਦਾ। ਤੋ ਧਰਮ ਦੀਆਂ ਇਹ ਦੋ ਸ਼ਾਖਾਵਾਂ ਬਣ ਗਈਆਂ ਔਰ ਇਸ ਦੇ ਵਿੱਚ ਬਕਾਇਦਾ ਵੰਡ ਵੀ ਕੀਤੀ ਹੋਈ ਹੈ। ਇਹ ਭਗਤੀ ਮਾਰਗ ਹੈ, ਇਹ ਗਿਆਨ ਮਾਰਗ ਹੈ, ਔਰ ਇਸ ਨੂੰ ਇਸ ਤਰ੍ਹਾਂ ਵੀ ਬਿਆਨ ਕਰਦੇ ਨੇ, ਭਗਤੀ ਯੋਗ ਹੈ, ਇਹ ਗਿਆਨ ਯੋਗ ਹੈ।